ਸੰਤਹੁ ਮਨ ਪਵਨੈ ਸੁਖ ਬਨਿਆ, ਕਿਛ ਜੋਗ ਪ੍ਰਾਪਤ ਗਣਿਆ।
ਸੰਤੋ ਮਨ ਪਵਨੈ ਸੁਖ ਬਣਿਆ। ਸੰਤਾਂ ਨੂੰ ਸੰਬੋਧਨ ਕਰਕੇ ਕਬੀਰ ਕਹਿੰਦਾ, ਮੇਰਾ ਮਨ ਜਿਹੜਾ ਡੋਲਦਾ ਸੀ ਨਾ ਹਵਾ ਵਾਂਗੂ, ਰੁਕਦਾ ਨਹੀਂ ਸੀ ਕਿਸੇ ਘੜੀ, ਐਨ ਸੁਖੀ ਹੈ, ਟਿਕਿਆ ਹੋਇਆ ਹੁਣ। ਮਨ ਪਵਨੈ ਸੁਖ ਬਣਿਆ,
ਕਿਛ ਜੋਗ ਪ੍ਰਾਪਤ ਗਣਿਆ।
ਇਸੇ ਨੂੰ ਜੋਗ ਪ੍ਰਾਪਤ ਗਣਿਆ ਕਹਿੰਦੇ ਨੇ। ਇਹੀ ਜੋਗ ਪ੍ਰਾਪਤ ਹੈ, ਕਿਸੇ ਚੀਜ਼ ਨਾਲ ਜੁੜ ਗਿਆ ਇਹ ਤਾਂ ਟਿਕਿਆ। ਇਹ ਜੋਗ ਹੁੰਦਾ, ਦੂਆ ਹੋਰ ਕੋਈ ਜੋਗ ਨਹੀਂ ਹੈ। ਉਹਦੇ ਜੋਗ ਬਣਾਈ ਫਿਰਦੇ ਹੋ, ਉਹ ਸਰੀਰ ਨਾਲ ਜੋੜੀ ਫਿਰਦੇ ਨੇ ਜੋਗ ਨੂੰ, ਮਾਇਆ ਨਾਲ। ਮਾਇਆ ਨਾਲ ਮਨ ਜੁੜਿਆ ਹੋਇਆ ਜੋਗ ਹੁੰਦਾ। ਜੋੜਨਾ ਮਨ ਨੂੰ, ਆਤਮਾ ਨੂੰ ਜੋੜਨਾ, ਸਰੀਰ ਨੂੰ ਮਾਇਆ ਤੋਂ ਅਲੱਗ ਕਰਨਾ। ਤੁਸੀਂ ਮਾਇਆ ਨਾਲ ਜੋਗ ਬਣਾਈ ਬੈਠੇ ਹੋ। ਮਾਇਆ ਨਾਲ ਜੁੜਨ ਨੂੰ ਜੋਗ ਕਹਿੰਦੇ ਨੇ। ਮਾਇਆ ਨਾਲ ਜੁੜਿਆ ਜੋਗੀ ਨਹੀਂ ਹੁੰਦਾ, ਭੋਗੀ ਹੁੰਦਾ। ਉਹ ਤਾਂ ਭੋਗੀ ਹੈ। ਮਾਇਆ ਨਾਲ ਜੋਗੀ ਨਹੀਂ ਬਣਦਾ, ਭੋਗੀ ਹੁੰਦਾ। ਇਹ ਮਾਇਆ ਨਾਲ ਜੋਗ ਬਣਾਈ ਬੈਠੇ ਨੇ। ਜੋਗ ਦੇ ਅਰਥੇ ਬਦਲ ਲਏ। ਜੋਗ ਆ ਆਪਣੇ ਆਤਮਾ ਨਾਲ ਜੁੜਨਾ, ਆਪਣੇ ਆਪ ਨਾਲ ਜੁੜਨਾ, ਆਪਣੇ ਮੂਲ ਨਾਲ ਜੁੜਨਾ, ਉਹ ਜੋਗ ਹੈ। ਆਤਮਾ ਨੇ ਪਰਮਾਤਮਾ ਨਾਲ ਜੁੜਨਾ, ਆਪਣੇ ਮੂਲ ਜਿੱਥੋਂ ਵਿਛੜੀ ਆਤਮਾ ਉੱਥੇ ਜੁੜਨਾ, ਉਹ ਜੋਗ ਹੈ, ਤਾਂ ਸੁਖ ਹੁੰਦਾ।
ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ।
ਮੈਨੂੰ ਜਿਹੜਾ ਗਿਆਨ ਮਿਲਿਆ ਨਾ, ਉਹਦੇ ਚਾਨਣ ਨਾਲ ਮੈਨੂੰ ਉਹ ਮੋਰੀ ਦੀਹੀ। ਜਿਹੜਾ ਮੈਨੂੰ ਗਿਆਨ ਮਿਲਿਆ, ਟਾਰਚ ਮਿਲੀ ਆ ਨਾ, ਜਦ ਮੈਂ ਟਾਰਚ ਮਾਰੀ ਮੈਨੂੰ ਮੋਰੀ ਦੀਹੀ। ਜਿੱਥੇ ਦੀ ਮਨ ਮਿਰਗ ਨਿਕਲ ਜਾਂਦਾ ਚੋਰੀ, ਪਤਾ ਨਹੀਂ ਸੀ ਲੱਗਦਾ। ਮਨ ਮਿਰਗ ਇਸ ਤਰੀਕੇ ਨਾਲ ਨਿਕਲ ਕੇ ਮਾਇਆ ਚਲਾ ਜਾਂਦਾ, ਪਤਾ ਨਹੀਂ ਸੀ ਲੱਗਦਾ ਕਿਹੜੀ ਮੋਰੀ ਸੀ ਨਿਕਲਦਾ। ਉਹ ਮੋਰੀ ਮੈਨੂੰ ਪਤਾ ਲੱਗ ਗਿਆ, ਉਹ ਮੋਰੀ ਤ੍ਰਿਕੁਟੀ ਚ, ਉਹ ਮੋਰੀ ਤ੍ਰਿਕੁਟੀ ਚ ਹੈ, ਉੱਥੇ ਮੈਂ ਜਾਣੇ ਨਹੀਂ ਦਿੰਦਾ। ਉਹ ਮੋਰੀ ਮੈਂ ਮੂਲ ਦੁਆਰੇ ਮਨ ਬੰਨ੍ਹਤਾ, ਤ੍ਰਿਕੁਟੀ ਜਾਣੇ ਨਹੀਂ ਦਿੰਦਾ ਮਨ ਨੂੰ। ਮਨ ਤ੍ਰਿਕੁਟੀ ਜਾਊ ਤਾਂ ਬਾਹਰ ਨਿਕਲੂਗਾ। ਬਾਹਰ ਅੱਖਾਂ ਨੇ, ਕੰਨ ਨੇ, ਨੱਕ ਹੈ, ਸਭ ਕੁਝ ਹੈ ਬਾਹਰ ਨਿਕਲਣ ਨੂੰ। ਫਿਰ ਤਾਂ ਨਿਕਲ ਗਿਆ ਬਾਹਰ ਇਹ। ਮੈਂ ਕੰਠ ਤੋਂ ਥੱਲੇ ਹੀ ਰੱਖਦਾ ਇਹਨੂੰ, ਕੰਠ ਵਿੱਚ ਤੇ ਉੱਪਰ ਜਾਣ ਨਹੀਂ ਦਿੰਦਾ ਮਨ ਨੂੰ। ਜੇ ਕੰਠ ਤੇ ਥੱਲੇ ਰਹੂ, ਕੰਠ ਨੂੰ ਵੀ ਨਹੀਂ ਲੱਗਣ ਦਿੰਦਾ। ਜੇ ਕੰਠ ਨੂੰ ਲੱਗ ਗਿਆ ਤਾਂ ਇਹਨੇ ਗਿਆਨ ਵਿਗਾੜ ਦੇਣਾ, ਚੁੰਝ ਮਾਰ ਦੇਣੀ। ਬ੍ਰਹਮ ਗਿਆਨ ਚ ਵੀ ਚੁੰਝ ਮਾਰ ਦੇਣੀ ਇਹਨੇ। ਕੰਠ ਤੋਂ ਥੱਲੇ ਹੀ ਰਹੇ ਤੂੰ, ਕੰਠ ਤੋਂ ਥੱਲੇ ਰਹੂ ਮਨ ਤਾਂ ਗੱਲ ਬਣਨੀ ਹੈ। ਕੰਠ ਤੋਂ ਉੱਤੇ ਗਿਆ, ਅਰੇ ਫੇਰ ਨਹੀਂ ਹੱਥ ਆਉਂਦਾ। ਕੰਠ ਤੋਂ ਥੱਲੇ ਥੱਲੇ ਮਰਿਆ ਹੋਇਆ, ਕੰਠ ਤੋਂ ਉੱਪਰ ਜਾਂਦਾ ਹੀ ਜਾਂਦਾ, ਥੱਲੇ ਹੀ ਰਹੇ ਕੰਠ ਤੋਂ। ਕੰਠ ਇਹਦਾ ਮੂਲ ਦੁਆਰਾ ਹੈ, ਕੰਠ ਤੇ ਥੱਲੇ ਰਹੇ। ਕੰਠ ਨਾਲ ਮਨ ਲੱਗਿਆ ਤੇ ਮਨਮਤ ਆਈ। ਬੋਲਣ 'ਚ ਮਨਮਤ, ਉਹਨੇ ਆਪਣੀ ਘੋਲ ਦੇਣੀ ਹੈ ਕਾਂਚੀ, ਜਦੇ ਕਾਂਚੀ ਘੋਲਣ ਲੱਗ ਜਾਂਦਾ ਹੈ।
ਮੂੰਦ ਲੀਏ ਦਰਵਾਜੇ, ਬਾਜੀਅਲੇ ਅਨਹਦ ਵਾਜੇ।
ਮੈਂ ਦਰਵਾਜ਼ੇ ਹੀ ਬੰਦ ਕਰਤੇ ਸਾਰੇ। ਕਿਹੜੇ ਦਰਵਾਜ਼ੇ? ਅੱਖਾਂ ਦੇ, ਦੋਏ ਕੰਨਾਂ ਦੇ। ਜਦ ਮਨ ਨੇ ਉਧਰ ਜਾਣਾ ਹੀ ਨਹੀਂ, ਦਰਵਾਜ਼ੇ ਬੰਦੇ ਕਰ ਲੋ, ਜਾਂ ਨਾ ਕਿਸੇ ਨੇ ਆਉਣਾ ਬਾਹਰ, ਨਾ ਕਿਸੇ ਨੇ ਜਾਣਾ। ਜਦ ਆਉਣਾ ਜਾਣਾ ਹੀ ਨਹੀਂ ਕਿਸੇ ਨੇ, ਜਿਹੜੇ ਦਰਵਾਜ਼ੇ ਸੀ ਉਹਨਾਂ ਨੂੰ ਫਿਰ ਬੰਦ ਰੱਖੋ। ਉਹ ਮਿੱਟੀ ਘੱਟਾ ਹੀ ਆਊ ਉੱਥੇ ਦੀ, ਹੋਰ ਕੀ ਆਊਗਾ? ਜੇ ਦਰਵਾਜ਼ੇ ਖੁੱਲੇ ਨੇ, ਮਿੱਟੀ ਘੱਟਾ ਆਊਗਾ। ਇਸ ਕਰਕੇ ਅੱਖਾਂ, ਕੰਨ, ਇਹ ਸਭ ਬੰਦ ਕਰ ਲਏ ਦਰਵਾਜ਼ੇ। ਨੌਵੇਂ ਦਵਾਰ ਸਭ ਬੰਦੇ ਨੇ, ਮੂੰਦ ਲਈਏ ਦਰਵਾਜ਼ੇ।
ਬਾਜੀਅਲੇ ਅਨਹਦ ਵਾਜੇ।
ਤਾਂ ਅਨਹਦ ਨਾਦ ਵੱਜਿਆ ਅੰਦਰ। 10ਵੇਂ ਦਵਾਰ ਚ ਨਾਦ ਜਦ ਪ੍ਰਗਟ ਹੋਇਆ, ਜਾਂ ਸਰੀਰ ਦੇ ਸਾਰੇ ਦਵਾਰ, ਸਰੀਰ ਨੂੰ ਕਨੈਕਸ਼ਨ ਨੇ ਤੋੜ ਦਿੱਤਾ। ਦਰਵਾਜ਼ੇ ਬੰਦ ਨੇ ਜਾਂ ਕਨੈਕਸ਼ਨ ਨੇ ਤੋੜਤਾ, ਸਰੀਰ 'ਚ ਜਾਂਦਾ ਹੀ ਨਹੀਂ ਮਨ, ਆਤਮਾ ਸਰੀਰ ਨਾਲ ਸੰਬੰਧ ਹੀ ਨਹੀਂ ਰੱਖਦੀ। ਫੇਰ ਅਨਹਦ ਨਾਦ ਹਿਰਦੇ 'ਚ ਪ੍ਰਗਟ ਹੋਇਆ। ਫਿਰ ਮਨ ਦੇ ਅੰਦਰ ਪ੍ਰਗਟ ਹੋਇਆ ਜਾਂ ਮਨ ਨੇ ਬਾਹਰ ਸਰੀਰ ਨਾਲ ਸੰਬੰਧ ਤੋੜ ਦਿੱਤਾ। ਰਾਜਮਾਲ ਮਨ ਸ਼ੋਰ ਸੀ ਜਿਹੜਾ, ਉਹ ਉਧਰੋਂ ਟੁੱਟ ਗਿਆ, ਜਿੱਧਰ ਬਾਹਰ ਜੁੜਿਆ ਸੀ ਉਧਰੋਂ ਛੱਡ ਦਿੱਤਾ। ਫਿਰ ਅਨਹਦ ਨਾਦ ਪ੍ਰਗਟ ਹੋਇਆ, ਬਾਜੀਲੇ ਅਨਹਦ ਵਾਜੇ।
ਵਾਜੇ।
ਫਿਰ ਅਨਹਦ ਨਾਦ ਪ੍ਰਗਟ ਹੋਇਆ ਮਨ ਦੇ ਵਿੱਚ। ਹਾਂਜੀ।
ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਭਾ ਕਰਿਆ।
ਕੁੰਭ ਕਮਲ ਜਲ ਭਰਿਆ। ਕੁੰਭ ਸੀ ਜਿਹੜਾ ਹਿਰਦਾ ਸੀ, ਉਹਦਾ ਕਮਲ ਸੀ, ਬਸ ਨਾਮ ਨਾਲ ਭਰ ਗਿਆ ਰਸ ਨਾਲ। ਆਸ ਪਾਸ ਘਨ ਤੁਲਸੀ ਕਾ ਬਿਰਬਾ ਮਾਝ ਬਨਾ ਰਸ ਗਾਉ ਰੇ, ਰਸ ਭਰ ਗਿਆ ਅੰਦਰ। ਸੰਤ ਸਾਜਨ ਭਏ ਸਰਸੇ, ਰਸੇ ਰਸ ਹੋ ਗਿਆ ਅੰਦਰ।
ਸਰਸੇ।
ਕੁੰਭ ਕਮਲ ਜਲ ਭਰਿਆ, ਪੂਰਾ ਪਾਣੀ ਭਰ ਗਿਆ, ਪੂਰਾ ਜਲ ਨਾਮ ਰਸ ਭਰ ਗਿਆ।
ਜਲ ਮੇਟਿਆ ਊਭਾ ਕਰਿਆ।
ਜਲ ਮੇਟਿਆ ਊਭਾ ਕਰਿਆ। ਜਿਹੜਾ ਪਹਿਲਾ ਜਲ ਸੀ ਪਾਇਆ ਹੋਇਆ, ਪਹਿਲਾ ਗਿਆਨ ਸੀ, ਜਾਂ ਸਰੀਰ ਦਾ ਜਿਹੜਾ ਜਲ ਸੀ, ਮਾਇਆ ਦਾ ਜਲ ਸੀ, ਉਹ ਮੇਟਤਾ। ਮਾਇਆ ਆ ਜਿਹੜਾ ਸਰੀਰ ਸੀ ਨਾ, ਇਹ ਵੀ ਜਲ ਦਾ, ਜਲ ਦੋ ਆ ਗਏ ਨਾ ਹੁਣ, ਜਲ ਤੇ ਤ੍ਰਿਭੁਵਨ ਸਾਜਿਆ, ਤ੍ਰਿਭੁਵਨ ਵਾਲਾ ਜਲ ਸਾਰਾ ਮੂਧਾ ਕਰਕੇ ਡੋਲਤਾ। ਸੰਸਾਰੀ ਜਲ ਖਤਮ ਕਰਤਾ ਤੇ ਉਹ ਨਾਮ ਜਲ ਭਰ ਲਿਆ, ਨਾਮ ਰਸ ਭਰ ਲਿਆ। ਸੰਸਾਰੀ ਗਿਆਨ ਕੱਢ ਦਿੱਤਾ ਵਿੱਚੋਂ। ਪਹਿਲਾਂ ਮੂਧਾ ਕਰਕੇ, ਪਹਿਲਾਂ ਭਾਂਡਾ ਧੋ, ਪਹਿਲਾਂ ਮੂਧਾ ਕਰਕੇ ਪਹਿਲਾ ਜਲ ਕੱਢ ਦਿੱਤਾ, ਪਹਿਲਾ ਗਿਆਨ, ਪਹਿਲਾ ਗਿਆਨ ਸੀ ਨਾ ਕਬੀਰ ਨੇ ਬੀਜ ਕੇ ਲਿਖਿਆ। ਉਹ ਜਲ ਜਿਹੜਾ ਬੀਜ ਕਾਲਾ ਮੈਂ ਮੂਧਾ ਕਰਕੇ ਡੋਲ ਕੇ ਉਹ ਕੱਢ ਦਿੱਤਾ ਸੀ ਪਹਿਲਾਂ, ਊਭਾ ਕਰਿਆ।
ਕਹੁ ਕਬੀਰ ਜਨ ਜਾਣਿਆ, ਜੋ ਜਾਣਿਆ ਤਉ ਮਨ ਮਾਨਿਆ।
ਕਹੁ ਕਬੀਰ ਜਨ ਜਾਣਿਆ, ਕਬੀਰ ਕਹਿੰਦਾ ਹੈ ਜਨ ਜਾਣ ਲਿਆ। ਜਨ ਉਹਨੂੰ ਕਹਿੰਦੇ ਨੇ ਜਿਹੜਾ ਜਾਣ ਲਵੇ ਉਹ ਜਨ। ਜਨਕ ਸੋਈ ਜਿਨ ਜਾਣਿਆ। ਜਨ ਔਰ ਜਨਕ ਇੱਕੋ ਲਫ਼ਜ਼ ਹੈ। ਜਨਕ ਵੀ ਉਸ ਨੂੰ ਕਹਿੰਦੇ, ਜਨ ਵੀ ਉਸ ਨੂੰ ਕਹਿੰਦੇ। ਆਪਣੇ ਆਪ ਨੂੰ ਜਨ ਕਹਿੰਦਾ ਹੁੰਦਾ, ਜਨਕ ਨਹੀਂ ਕਹਿੰਦਾ ਹੁੰਦਾ। ਆਪਣੇ ਆਪ ਨੂੰ ਜਨ ਕਹਿੰਦਾ ਹੁੰਦਾ, ਦੂਜਾ ਉਹਨੂੰ ਜਨਕ ਕਹਿੰਦਾ ਹੁੰਦਾ। ਜਿਵੇਂ ਆਪਣੇ ਆਪ ਨੂੰ ਆਪਾਂ ਮੈਂ ਕਹਿੰਦੇ ਆਂ, ਦੂਜਾ ਸਾਨੂੰ ਤੂੰ ਕਹਿੰਦਾ। ਜੇ ਦੂਜਾ ਕਹੂ ਜਨ ਨੂੰ ਕੁਛ, ਉਹਨੂੰ ਜਨ ਨਹੀਂ ਕਹਿ ਸਕਦਾ, ਉਹਨੂੰ ਜਨਕ ਕਹੂ। ਜਦ ਆਪਣੇ ਆਪ ਨੂੰ ਉਹ ਕਹੂਗਾ, ਫਿਰ ਜਨ ਕਹੂ। ਜਨਕ ਸੋਈ ਜਿਨ ਜਾਣਿਆ, ਜਨਕ ਦਾ ਮਤਲਬ ਮੈਂ ਜਾਣ ਲਿਆ। ਕਿਹਨੂੰ? ਆਪਣੇ ਆਪ ਨੂੰ। ਜਾਣ ਕਿਹਨੂੰ ਲਿਆ? ਆਪਣੇ ਆਪ ਨੂੰ, ਆਤਮਾ ਨੂੰ। ਜਨਕ ਦਾ ਮਤਲਬ ਹੈ ਜਾਣਿਆ ਹੋਇਆ ਹੈ ਭਾਈ। ਇਹ ਜਾਣਕਾਰ, ਇੱਕ ਹੁੰਦਾ ਜਾਣਕਾਰ, ਜਾਣਕਾਰ ਦੂਆ ਹੁੰਦਾ। ਆਪਾਂ ਕਹਿੰਦੇ ਹਾਂ ਜਾਣਕਾਰ ਹੈ, ਉਹ ਕਹਿੰਦਾ ਮੈਂ ਜਾਣਦਾ, ਮੈਂ ਜਾਣਦਾ, ਮੈਂ ਜਨਕ, ਇਹ ਜਾਣਕਾਰ ਹੈ, ਇਹ ਜਨਕ ਹੈ। ਮੈਂ ਜਾਣਦਾ, ਮੈਂ ਜਾਣਕਾਰ, ਜਾਣਦਾ ਹਾਂ, ਮੈਂ ਜਾਣਾ। ਇਹ ਜਾਣਕਾਰ ਹੈ, ਇਹ ਜਨਕ ਹੈ। ਜਾਣਕਾਰ ਜਨਕ ਹੈ। ਜਨਕ ਸੋਈ ਜਿਨ ਜਾਣਿਆ, ਦੂਜਾ ਜਨਕ ਕਹਿੰਦਾ। ਦੂਜਾ ਕੋਈ ਭੱਟ ਕਹਿ ਰਹੇ ਨੇ ਗੁਰੂਆਂ ਨੂੰ ਜਨਕ, ਨਾਨਕ ਨੂੰ ਵੀ ਜਨਕ ਕਹਿ ਰਹੇ ਨੇ, ਗੁਰੂ ਅੰਗਦ ਨੂੰ ਵੀ ਕਹਿ ਰਹੇ, ਅਮਰਦਾਸ ਤੇ ਨੂੰ ਜਨਕ ਕਹਿ ਰਹੇ ਨੇ, ਪਰ ਆਪਣੇ ਆਪ ਨੂੰ ਜਨ ਕਹਿ ਰਹੇ ਨੇ। ਹਾਂਜੀ।
ਕਹੁ ਕਬੀਰ ਜਨ ਜਾਣਿਆ, ਜੋ ਜਾਣਿਆ ਤਉ ਮਨ ਮਾਨਿਆ।
ਹੁਣ ਸਵਾਲ ਇਹ ਹੈ ਵੀ ਉਹਨਾਂ ਨੇ ਗੁਰੂ ਨਾਨਕ ਨੂੰ ਜਨਕ, ਗੁਰੂ ਅੰਗਦ ਨੇ ਕਿਉਂ ਨਹੀਂ ਕਿਹਾ? ਆਪਣੇ ਆਪ ਨੂੰ ਨਾਨਕ ਦਾ ਅੰਗਦ ਆਪੇ ਹੈ, ਆਪਣੇ ਆਪ ਨੂੰ ਜਨਕ ਕਿਵੇਂ ਕਹਿ ਦਿੰਦਾ? ਆਪਣੇ ਆਪ ਨੂੰ ਨਹੀਂ ਕਿਹਾ ਜਨਕ। ਨਾਨਕ ਹੈ, ਉਹ ਵੀ ਨਾਨਕ ਹੈ, ਉਹ ਵੀ ਨਾਨਕ ਹੈ। ਇਹਨਾਂ ਨੇ ਭੱਟਾਂ ਨੇ ਕਹਿ ਦਿੱਤਾ। ਭੱਟ ਨਾਨਕ ਸ਼ਬਦ ਨਹੀਂ ਨਾ ਵਰਤ ਰਹੇ ਆਪਣੇ ਲਫਾਜ਼। ਉਹ ਕਹਿ ਸਕਦੇ ਨੇ, ਇਹ ਨਹੀਂ ਕਹਿ ਸਕਦੇ। ਅੰਗਦ ਨਾਨਕ ਨੂੰ ਨਹੀਂ ਕਹਿ ਸਕਦਾ ਜਨਕ, ਕਿਉਂਕਿ ਆਪ ਨਾਨਕ ਹੈ ਉਹ। ਪੰਜਵੇਂ ਪਾਤਸ਼ਾਹ ਆਪ ਨਾਨਕ ਹੈ, ਕਿਵੇਂ ਕਹਿ ਦੇਵੇ ਜਨਕ ਨਾਨਕ ਨੂੰ? ਦੂਆ ਕਹੂ ਆਪਣੇ ਆਪ ਨੂੰ ਕਹਿ ਰਿਹਾ। ਇਹ ਗੱਲ ਸੀ ਇਹ। ਇਹ ਭੇਦ ਨੇ, ਨੁਕਤੇ ਨੇ ਇਹ। ਭੱਟਾਂ ਨੇ ਕਹਿਤਾ, ਆਪ ਕਿਹਾ ਨਹੀਂ ਇਹਨਾਂ ਨੇ। ਆਪ ਕਿਵੇਂ ਕਹਿ ਦਿੰਦੇ? ਆਪ ਨਹੀਂ ਕਹਿ ਸਕਦੇ। ਆਪ ਇੱਕੋ ਜਿਹੇ ਨੇ ਸਾਰੇ, ਇੱਕੋ ਹੀ ਰੂਪ ਹੈ। ਆਪਣੇ ਆਪ ਨੂੰ ਨਹੀਂ ਕਿਹਾ ਜਾ ਸਕਦਾ।